ਲੰਘੇ ਕੱਲ ਰੱਖੜ ਪੁੰਨਿਆ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਕੱਠ ਕੀਤਾ ਗਿਆ। ਉਸ ਇਕੱਠ ਦੇ ਵਿੱਚ ਨਾ ਸਿਰਫ ਅਕਾਲੀ ਲੀਡਰ ਬਲਕਿ ਉੱਥੇ ਇੱਕ ਫਰਲੋ ਤੇ ਆਏ ਬੰਦੀ ਸਿੰਘ ਵੀ ਪਹੁੰਚੇ। ਗੁਰਦੀਪ ਸਿੰਘ ਖੇੜਾ ਦੀ ਗੱਲ ਕੀਤੀ ਜਾ ਰਹੀ ਹੈ। ਪਹੁੰਚਦੇ ਨੇ ਅਕਾਲੀਆਂ ਦੇ ਇਕੱਠ ਦੇ ਵਿੱਚ, ਉੱਥੇ ਜਾ ਕੇ ਭਾਸ਼ਣ ਦੌਰਾਨ ਕਿਸੇ ਵਿਸ਼ੇਸ਼ ਵਿਅਕਤੀ ਦੇ ਉੱਤੇ ਤੰਜ ਕੱਸਦੇ ਨਜ਼ਰ ਆਉਂਦੇ ਨੇ। ਉਹ ਵਿਅਕਤੀ ਕੌਣ ਹੈ, ਉਹ ਸੁਭਾਵਿਕ ਹੀ ਬੁੱਝਿਆ ਜਾ ਸਕਦਾ ਹੈ। ਕਿਹਾ ਜਾ ਰਿਹਾ ਹੈ ਕਿ ਭਾਈ amritpalsingh ਦੇ ਉੱਤੇ ਸਵਾਲ ਚੱਕੇ ਨੇ ਗੁਰਦੀਪ ਸਿੰਘ ਖੇੜਾ ਨੇ ਔਰ ਸਾਫ਼ ਤੌਰ ਦੇ ਉੱਤੇ ਤੰਜ ਕੱਸੇ ਨੇ, ਟਿੱਪਣੀਆਂ ਕੀਤੀਆਂ ਨੇ ਭਾਈ amritpalsingh ਨੂੰ ਲੈ ਕੇ ਔਰ ਬਾਕੀ ਦੇ ਉਹ ਸਾਰੇ ਲੀਡਰ ਜਿਹੜੇ ਵਿਦੇਸ਼ਾਂ ਦੇ ਵਿੱਚ ਨੇ, ਪਰ ਉਹ ਕਹਿੰਦੇ ਨੇ ਕਿ ਵਿਦੇਸ਼ਾਂ 'ਚ ਜਾ ਕੇ ਬਹਿ ਗਏ ਨੇ ਔਰ ਇੱਥੇ ਅੱਗ ਲਾ ਦਿੱਤੀ ਹੈ। ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ, ਪੰਥ ਦੇ ਵਿੱਚ ਅੱਗ ਲਾ ਕੇ ਤੇ ਉਹ ਮੋਟਾ ਪੈਸਾ ਛਾਪਦੇ ਪਏ ਨੇ। ਭਾਈ amritpalsingh ਬਾਰੇ ਕਥਿਤ ਤੌਰ ਤੇ ਗੱਲ ਕਰਦੇ ਹਾਂ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਬੰਦੀ ਸਿੰਘ ਜਿਨ੍ਹਾਂ ਨੂੰ 30-30 35-35 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ, ਉਹਨਾਂ ਨੇ ਇੱਕ ਵਾਰ ਵੀ ਆਵਾਜ਼ ਨਹੀਂ ਚੁੱਕੀ ਕਿ ਸਾਡੇ ਉੱਤੇ ਇਹ ਪਰਚਾ, ਇਹ ਮਾਮਲਾ ਬੇਫਜ਼ੂਲ ਲਾਇਆ ਗਿਆ ਜਾਂ ਫਿਰ ਗਲਤ ਤਰੀਕੇ ਨਾਲ ਲਾਇਆ ਗਿਆ ਜਾਂ ਫਿਰ ਜਾਲੀ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਪਰ ਇੱਥੇ 1.5 ਸਾਲ ਹੋਏ ਨੇ ਕਹਿੰਦੇ, ਤੇ 1.5 ਸਾਲ ਦੇ ਵਿੱਚ ਲੇਲੜੀਆਂ ਕੱਢਣ ਲੱਗ ਗਏ ਨੇ। ਹੁਣ 1.5 ਸਾਲ ਕਿਸ ਨੂੰ ਹੋਏ ਨੇ ਸਮਝਿਆ ਜਾ ਸਕਦਾ। 1.5 ਸਾਲ ਦੇ ਵਿੱਚ ਲੇਲੜੀਆਂ ਕੌਣ ਕੱਢਣ ਲੱਗਿਆ ਹੈ? ਗੁਰਦੀਪ ਸਿੰਘ ਖੇੜਾ ਕਿਹਦੇ ਵੱਲ ਇਸ਼ਾਰਾ ਕਰਦੇ ਪਏ ਨੇ, ਇਹ ਸਮਝਿਆ ਜਾ ਸਕਦਾ। ਪਰ ਸਵਾਲ ਇਹ ਖੜਦੇ ਨੇ ਕਿ ਗੁਰਦੀਪ ਸਿੰਘ ਖੇੜਾ ਨੇ ਭਾਈ amritpalsingh ਨੂੰ ਨਿਸ਼ਾਨਾ ਕਿਉਂ ਬਣਾ ਲਿਆ? ਹਾਲਾਂਕਿ ਇਹਦੇ ਉੱਤੇ ਵੀ ਤੰਜ ਨੇ ਕਿ ਬੰਦੀ ਸਿੰਘ ਬਾਦਲਾਂ ਦੇ ਸਮਾਗਮ ਦੇ ਵਿੱਚ ਆ ਕੇ ਕਿਉਂ ਬੋਲਦੇ ਪਏ ਨੇ, ਬੰਦੀ ਸਿੰਘ ਜਿਹੜੇ ਨੇ ਉਹ ਬਾਦਲਾਂ ਦੇ ਹੱਕ 'ਚ ਕਿਉਂ ਭੁਗਤਦੇ ਪਏ ਨੇ। ਗੁਰਦੀਪ ਸਿੰਘ ਖੇੜਾ ਨੇ ਇਸ ਗੱਲ ਦਾ ਵੀ ਦਾਅਵਾ ਕੀਤਾ ਹੈ ਕਿ 2015-16 ਦੇ ਵਿੱਚ ਬਾਦਲ ਪਰਿਵਾਰ ਨੇ ਉਹਨਾਂ ਦੀ ਖੂਬ ਮਦਦ ਕੀਤੀ ਸੀ ਔਰ ਇਸ ਗੱਲ ਦੀ ਗਵਾਹੀ ਜਿਹੜੀ ਆ ਉਹ ਕਹਿੰਦੇ ਉਹ ਭਰਦੇ ਨੇ, ਉਹਨਾਂ ਦਾ ਸਾਰਾ ਪਿੰਡ ਭਰਦਾ। ਪਰ ਦੂਜੇ ਪਾਸੇ ਭਾਈ amritpalsingh ਦੇ ਖਿਲਾਫ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਆ ਪ੍ਰੈਸ ਦੇ ਜਿਹੜੇ ਵੀ ਕਹਿਣਾ ਚਾਹੁੰਦਾ ਵੀ ਸਾਡੀਆਂ ਫੋਟੋ ਨਾ ਲਾਓ ਭਾਈ, ਨਾਟਕ ਕਿਉਂ ਕਰਦੇ? 34-34 ਸਾਲ ਹੋ ਗਏ ਆ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਹੋਰ ਵੀ ਤੁਸੀਂ ਸਾਧ ਸੰਗਤ ਬੈਠੀ ਹੋ। ਕੋਈ ਕਹਿ ਦੇ ਕਿਸੇ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ, ਕੋਈ ਅਫਸਰ ਕਹਿ ਦੇ ਕਿਸੇ ਅਫਸਰ ਨੂੰ ਪੰਜਾਬ ਦੀ ਚਿੱਠੀ ਲਿਖੀ ਹੋਵੇ ਵੀ ਮਰ ਗਏ, ਸਾਡੇ ਤੇ ਨਜਾਇਜ਼ ਕੇਸ ਪੈ ਗਿਆ, ਸਾਨੂੰ ਬਾਹਰ ਕੱਢੋ। ਉਹ 1.5 ਸਾਲ ਲਈ ਹੋਇਆ ਤੇ ਲਿਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਸ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ ਜਾ ਕੇ। ਭਾਈ ਅਸੀਂ ਜੇ ਚਾਹੁੰਦੇ ਤੇ ਅਸੀਂ 99 ਚ 11 ਦੂਜੇ ਬਣਾਏ 1999 ਚ, ਤੇ ਕੀ ਗੱਲ ਅਸੀਂ ਨਹੀਂ ਉਦੋਂ ਐਮਪੀ ਬਣ ਸਕਦੇ, ਐਮਐਲਏ ਬਣ ਸਕਦੇ? ਅਸੀਂ ਅੱਜ ਵੀ ਕਹਿੰਦੇ ਆ ਕੋਈ ਵੀ ਦਲ ਕੋਈ ਵੀ ਰਾਜਨੀਤੀ ਪਾਰਟੀ, ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਤੋਂ ਖਤਰਾ ਨਾ ਸਮਝਣ। ਅਸੀਂ ਨਾ ਤੇ ਸਾਡਾ ਕੋਈ ਐਮਪੀ ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਸੀ, ਨਾ ਐਮਐਲਏ ਬਣਨ ਵਾਲਾ। ਹਾਂ, ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ, ਇੱਧਰ ਬਾਹਰਲੀਆਂ ਸਟੇਟਾਂ ਚੋਂ ਪੰਜਾਬ 'ਚ ਲਿਆਂਦਾ ਜੇਲ੍ਹਾਂ 'ਚ, ਫਿਰ ਛੁੱਟੀਆਂ ਸ਼ੁਰੂ ਕੀਤੀਆਂ, ਫਿਰ ਸਾਡੇ ਦੁੱਖ ਸੁੱਖ ਦੇ ਹਾਮੀ ਹੋਏ। ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਅਮਾਨ ਆਂਦਾ। ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ, ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ। ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ। ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹਨਾਂ ਨੂੰ ਭੜਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਥਾਣੇ ਜਾਓ, ਸਰਪੰਚ ਥਾਣੇ ਜਾਵੇ ਤੇ ਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛੇ ਹੀ ਢਾਹ ਲੇ, ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਘਸੀਟੇ ਥਾਣੇ 'ਚ। ਇਹ ਮਾਹੌਲ ਚਾਹੁੰਦੇ ਆ।
Subscribe to One India channel and never miss an update.